ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਬਾਈ ਜੀ ਪਰਮਲ ਦੋ ਸੌ ਬਾਰਾਂ ਝੋਨੇ ਦੀ, ਜੋ ਕਿ ਪਿੱਛੇ ਜੇ ਹਾਈਬ੍ਰਿਡ ਝੋਨੇ ਜਿਹੜੇ ਆ ਬੈਨ ਕਰਤੇ ਸੀ, ਤੇ ਤਾਂ ਕਰਕੇ ਦੋ ਸੌ ਬਾਰਾਂ ਨੂੰ ਬਹੁਤ ਲੋਕਾਂ ਨੇ ਖਰੀਦਿਆ, ਦੁਕਾਨਦਾਰਾਂ ਨੇ ਵੀ ਬਹੁਤ ਲੁੱਟ ਕਰੀ, ਤਿੰਨ ਤਿੰਨ ਸੌ ਰੁਪਈਏ ਤੱਕ ਕਿੱਲੋ ਵਿਕਿਆ ਬਾਈ ਜੀ। ਮਾਨਸਾ ਏਰੀਏ ਦੇ ਵਿੱਚ ਦੋ ਸੌ ਬਾਰਾਂ ਜ਼ਿਆਦੇ ਖਰੀਦਿਆ। ਹੁਣ ਤੁਸੀਂ ਦੇਖ ਰਹੇ ਹੋ, ਇਹ ਆਪਣਾ ਗਵਾਂਢੀ ਹੈ, ਇਹ ਬੀ ਲੈ ਕੇ ਆਇਆ ਸੀ ਪੰਜ ਕਿੱਲਿਆਂ ਦਾ ਬਾਈ ਜੀ, ਤੇ ਪੰਜ ਕਿੱਲਿਆਂ ਦੇ ਵਿੱਚੋਂ ਚਾਰ ਕਿੱਲਿਆਂ ਦਾ ਬੀਜ ਤਾਂ ਵਧੀਆ ਨਿਕਲਿਆ ਪ੍ਰੋਪਰ, ਹਜੇ ਦੇਖ ਰਹੇ ਹੋ ਤੁਸੀਂ, ਉਹ ਗੱਭਿਆਂ ਦੇ ਵਿੱਚ ਆ ਜੀ, ਮੰਨ ਕੇ ਚੱਲ ਪੈਪ ਹਜੇ ਨਿਕਲ ਰਹੀ ਹੈ ਉਹਦੀ। ਤੇ ਇੱਕ ਕਿੱਲੇ ਦਾ ਬੀ ਬਾਈ ਕੀ ਬਣਿਆ, ਇਹ ਇਦੋਂ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਨਿੱਸਰ ਗਿਆ, ਮੰਨ ਕੇ ਚਲੋ ਨਿ ਬਾਹਰੇ ਆ ਗਿਆ। ਹੁਣ ਇਹ ਝੋਨਾ ਨਿੱਸਰ ਰਿਹਾ, ਦੇਖ ਸਕਦੇ ਹੋ ਤੁਸੀਂ। ਇਸ ਕਰਕੇ ਕਹਿਣਾ ਬਾਈ ਜੀ, ਦੁਕਾਨਦਾਰਾਂ ਤੋਂ ਦੇਖ ਕੇ ਤੇ ਨਕਲੀ ਬੀਜਾਂ ਤੋਂ ਬਚੋ ਬਾਈ ਜੀ।